ਗੋਪਨ ਕੀ ਕਰਬੇ ਕਹੋ ਰਛ, ਸਤ ਕ੍ਰਿਤ ਪੈ ਹਰ ਜੀ ਜਬ ਕੋਪੇ। ਗਵਾਲਿਆਂ ਦੀ ਰੱਖਿਆ ਕਰਨ ਲਈ ਸ਼੍ਰੀ ਕ੍ਰਿਸ਼ਨ ਜਦੋਂ ਇੰਦਰ ਉੱਤੇ ਗੁੱਸੇ ਹੋਏ। ਇਉਂ ਗਿਰ ਕੇ ਤਰ ਭਇਓ ਉਠ ਠਾਂਡ, ਮਨੋ ਰੂਪ ਕੈ ਪਗ ਕੇਹਰ ਰੋਪੇ। ਤਦੋਂ ਕ੍ਰੋਧ ਨਾਲ ਭਰੇ ਹੋਏ ਪਰਬਤ ਹੇਠਾਂ ਇਸ ਤਰ੍ਹਾਂ ਖੜੋਤੇ ਸੀ, ਮਾਨੋ ਗੁੱਸੇ ਨਾਲ ਸ਼ੇਰ ਨੇ ਪੈਂਤੜਾ ਜਮਾ ਲਿਆ ਹੋਵੇ। ਜਿਉ ਜੁਗ ਅੰਤ ਮੈਂ ਅੰਤਕ ਹੋਏ ਕਰ, ਜੀਵਨ ਕੇ ਸਭ ਕੇ ਉਰ ਕੋਪੇ। ਜਿਵੇਂ ਯੁੱਗਾਂ ਦੇ ਅੰਤ ਤੇ ਯਮਰਾਜ ਕਾਲ ਰੂਪ ਹੋ ਕੇ ਸਾਰੇ ਜੀਵਾਂ ਦੀ ਛਾਤੀ ਵਿੱਚ ਖੰਜਰ ਘੋਪ ਦਿੰਦਾ ਹੈ। ਜਿਉ ਜਨ ਕੋ ਮਨ ਹੋਤ ਹੈ ਲੋਪ, ਤਿਸੀ ਬਿਧ ਮੇਘ ਭਏ ਸਭ ਲੋਪੇ। ਜਿਵੇਂ ਪਰਲੋ ਵੇਲੇ ਲੋਕਾਂ ਦਾ ਮਨ ਪ੍ਰਾਣ ਲੁਪਤ ਹੋ ਜਾਂਦਾ ਹੈ, ਉਸੇ ਤਰ੍ਹਾਂ ਸਾਰੇ ਬੱਦਲ ਲੋਪ ਹੋ ਗਏ ਹਨ। ਹੋਏ ਸਤਕ੍ਰਿਤ ਉਪਰ ਕੋਪ, ਸੋ ਰਾਖ ਲਈ ਸਭ ਗੋਪ ਦਫਾ। ਜਿਸ ਨੇ ਇੰਦਰ ਉੱਤੇ ਗੁੱਸਾ ਹੋ ਕੇ ਸਾਰਿਆਂ ਗਵਾਲਿਆਂ ਦੀ ਨਾਸ਼ ਤੋਂ ਰੱਖਿਆ ਕਰ ਲਈ ਹੈ। ਤਿਨ ਮੇਘ ਬਿਦਾਰ ਦੇ ਛਿਨ ਮੈਂ, ਜਿਨ ਦੈਂਤ ਕਰੇ ਸਭ ਏਕ ਗਫਾ। ਜਿਸ ਨੇ ਇੱਕ ਗਰਾਹੀ ਵਾਂਗ ਸਾਰੇ ਦੈਂਤਾਂ ਨੂੰ ਖਾ ਲਿਆ ਸੀ, ਉਸ ਨੇ ਛਿਣ ਵਿੱਚ ਹੀ ਬੱਦਲਾਂ ਨੂੰ ਨਸ਼ਟ ਕਰ ਦਿੱਤਾ ਹੈ। ਕਰ ਕੋਤਕ ਪੈ ਰਿਪ ਟਾਰ ਦਏ, ਬਿਨ ਹੀ ਧਰੇ ਸਰ ਸਿਆਮ ਜੱਫਾ। ਆਪਣੇ ਕੋਤਕ ਕਰਕੇ ਬਿਨਾਂ ਤੀਰ ਸਾਧੇ ਸਾਰੇ ਵੈਰੀਆਂ ਨੂੰ ਭਜਾ ਦਿੱਤਾ ਹੈ। ਸਭ ਗੋਪਨ ਕੀ ਕਰਬੈ ਕਹੋ ਰਛ, ਸੋ ਸਕਰਨ ਲੀਨ ਲਪੇਟ ਸਫਾ। ਇਸ ਤਰ੍ਹਾਂ ਸਾਰੇ ਗਵਾਲਿਆਂ ਦੀ ਰੱਖਿਆ ਕਰਨ ਲਈ ਇੰਦਰ ਨੇ ਬੱਦਲਾਂ ਦੀਆਂ ਸਫਾ ਪੰਕਤੀਆਂ ਨੂੰ ਸਮੇਟ ਲਿਆ ਹੈ। ਸੋ ਲਈ ਸਭ ਮੇਘ ਲਪੇਟ ਸਫਾ, ਅਰ ਲੀਨੋ ਹੈ ਪਬ ਉਪਾਰ ਜਬੈ। ਜਦੋਂ ਪਰਬਤ ਉਖਾੜ ਲਿਆ ਅਤੇ ਬੱਦਲਾਂ ਦੀਆਂ ਸਫਾ ਸਮੇਟ ਦਿੱਤੀਆਂ, ਤਦ ਸਾਰਿਆਂ ਨੇ ਮਨ ਵਿੱਚ ਵਿਚਾਰ ਕੀਤਾ। ਇਹ ਰੰਚਕ ਸੋ ਇਹ ਹੈ ਗੁਰੂਓ, ਗਿਰ ਚਿੰਤ ਕਰੀ ਮਨ ਬੀਚ ਸਬੈ। ਕਿ ਇਹ ਕ੍ਰਿਸ਼ਨ ਤਾਂ ਛੋਟਾ ਜਿੰਨਾ ਹੈ ਅਤੇ ਪਰਬਤ ਬਹੁਤ ਭਾਰਾ ਹੈ। ਇਹ ਦੈਤਨ ਕੋ ਮਰਤਾ ਕਰਤਾ, ਸੁਖ ਹੈ ਦਿਵਿਆ ਜੀ ਦਾਨ ਅਬੈ। ਇਹੋ ਹੀ ਦੈਂਤਾਂ ਨੂੰ ਮਾਰਨ ਵਾਲਾ ਹੈ, ਸੁਖ ਨੂੰ ਉਤਪੰਨ ਕਰਨ ਵਾਲਾ ਹੈ, ਹੁਣ ਸਾਨੂੰ ਜੀਵਨ ਦਾਨ ਦੇਣ ਵਾਲਾ ਹੈ। ਇਹ ਕੋ ਤੁਮ ਧਿਆਨ ਧਰੋ ਸਭ ਹੀ, ਨਹਿ ਧਿਆਨ ਧਰੋ ਤੁਮ ਔਰ ਕਬੈ। ਇਸ ਦਾ ਤੁਸੀਂ ਧਿਆਨ ਧਾਰਨ ਕਰੋ ਅਤੇ ਇਸ ਤੋਂ ਬਿਨਾਂ ਹੋਰ ਕਿਸੇ ਦਾ ਵੀ ਧਿਆਨ ਕਦੇ ਨਾ ਧਾਰਨ ਕਰੋ। ਸਭ ਮੇਘ ਗਏ ਘਟ ਕੇ ਜਬ ਹੀ, ਤਬ ਹੀ ਹਰਖੇ ਫੁਨ ਗੋਪ ਸਬੈ।
ਜਦੋਂ ਸਾਰੇ ਬੱਦਲ ਛਟ ਗਏ ਤਦੋਂ ਗਵਾਲੇ ਮਨ ਵਿੱਚ ਪ੍ਰਸੰਨ ਹੋਏ। ਇਹ ਭਾਤ ਲੱਗੇ ਕਹਿਣੇ ਮੁਖ ਤੇ, ਭਗਵਾਨ ਦਿਓ ਹਮ ਦਾਨ ਅਬੈ। ਸਾਰੇ ਮੁਖ ਤੋਂ ਕਹਿਣ ਲੱਗੇ ਕਿ ਭਗਵਾਨ ਨੇ ਸਾਨੂੰ ਅਭੈ ਦਾਨ ਦਿੱਤਾ ਹੈ। ਮਗਵਾ ਜੋ ਕਰੀ ਕੁਪ ਦੌਰ ਹਮੂ, ਪਰ ਸੋ ਤਹਿ ਕੋ ਨਹੀਂ ਬੇਰ ਲੱਭੈ। ਇੰਦਰ ਨੇ ਕ੍ਰੋਧ ਕਰਕੇ ਜੋ ਸਾਡੇ ਉੱਤੇ ਚੜ੍ਹਾਈ ਕੀਤੀ ਸੀ, ਉਹ ਹੁਣ ਕਿਤੇ ਲੱਭਦਾ ਨਹੀਂ। ਅਬ ਕਾਨਾ ਪ੍ਰਤਾਪ ਤੇ ਹੈ ਘਟ ਬਾਦਰ, ਏਕ ਨ ਦੀਸਤ ਬੀਚ ਨਭੈ। ਹੁਣ ਕ੍ਰਿਸ਼ਨ ਦੇ ਪ੍ਰਤਾਪ ਨਾਲ ਬੱਦਲ ਛਟ ਗਏ ਹਨ ਅਤੇ ਆਕਾਸ਼ ਵਿੱਚ ਇੱਕ ਵੀ ਨਹੀਂ ਦਿਸਦਾ। ਗੋਪ ਕਹੈ ਸਭ ਹੀ ਮੁਖ ਤੇ, ਇਹ ਕਾਨਾ ਬਲੀ ਬਰ ਹੈ ਬਲ ਮੈਂ। ਸਾਰੇ ਗਵਾਲੇ ਆਪਣੇ ਮੁਖ ਤੋਂ ਇਹ ਕਹਿਣ ਲੱਗੇ ਕਿ ਕਾਨਾ ਬਲ ਵਿੱਚ ਬਹੁਤ ਬਲਵਾਨ ਹੈ। ਜਿਨ ਕੂਦ ਕਿਲੇ ਸਤ ਮੋਰ ਮਰਿਓ, ਜਿਨ ਜੁਧ ਸੰਖਾਸੁਰ ਸੋ ਜਲ ਮੈਂ। ਜਿਸ ਨੇ ਕੁੱਦ ਕੇ 7 ਕਿੱਲੇ ਵਿੰਨ ਸੁੱਟੇ ਅਤੇ ਮੁਰ ਨਾਂ ਦੇ ਰਾਖਸ਼ ਨੂੰ ਮਾਰ ਦਿੱਤਾ ਅਤੇ ਜਿਸ ਨੇ ਸੰਖਾਸੁਰ ਨਾਲ ਮੱਛ ਰੂਪ ਵਿੱਚ ਜਲ ਵਿੱਚ ਯੁੱਧ ਕੀਤਾ। ਇਹ ਹੈ ਕਰਤਾ ਸਭ ਹੀ ਜਗ ਕੋ, ਅਰ ਫੈਲ ਰਹਿਓ ਜਲ ਔ ਥਲ ਮੈਂ। ਇਹੀ ਸਾਰੇ ਜਗਤ ਦਾ ਕਰਤਾ ਅਤੇ ਇਹੋ ਜਲ ਅਤੇ ਥਲ ਵਿੱਚ ਪਸਰਿਆ ਹੋਇਆ ਹੈ। ਸੋ ਆਏ ਪ੍ਰਤੱਛ ਭਇਓ ਬ੍ਰਿਜ ਮੈਂ, ਜੋ ਜੋਗ ਜੁਤੋ ਰਹੈ ਉਲਝ ਮੈਂ। ਉਹੀ ਕ੍ਰਿਸ਼ਨ ਰੂਪ ਵਿੱਚ ਬ੍ਰਜ ਭੂਮੀ ਵਿੱਚ ਆ ਕੇ ਪ੍ਰਗਟ ਹੋਇਆ ਹੈ, ਜੋ ਉਂਝ ਜੋਗ ਸਾਧਨਾ ਵਾਲਿਆਂ ਤੋਂ ਵੀ ਸਦਾ ਲੁਕਿਆ ਰਿਹਾ ਹੈ। ਮੋਰ ਮਰਿਓ ਜਿਨ ਕੂਦ ਕਿਲੈ, ਸਤ ਸੰਧ ਜਰਾ ਜਹ ਸੈਨ ਮਰੀ। ਜਿਸ ਨੇ ਕੁੱਦ ਕੇ 7 ਕਿਲੇ ਵਿੰਨ ਦਿੱਤੇ ਅਤੇ ਮੁਰ ਦੈਂਤ ਨੂੰ ਮਾਰ ਦਿੱਤਾ ਅਤੇ ਜਿਸ ਨੇ ਜਰਾਸਿੰਧ ਦੀ ਸੈਨਾ ਨੂੰ ਮਾਰ ਦਿੱਤਾ। ਨਰਕਾਸੁਰ ਜਾਹੇ ਕਰਿਓ ਰਖਸੀ, ਬਿਰਥੀ ਗਜ ਕੀ ਜਹ ਰੱਛ ਕਰੀ। ਜਿਸ ਨੇ ਨਰਕਾਸੁਰ ਨੂੰ ਮਾਰ ਕੇ ਉਸ ਦੀ ਰੱਖਿਆ ਵਿਵਸਥਾ ਨਸ਼ਟ ਕਰ ਦਿੱਤੀ ਅਤੇ ਜਿਸ ਨੇ ਦੁਖੀ ਬਿਰਥੀ ਹਾਥੀ ਗੱਜ ਦੀ ਗਰਾਹ ਤੋਂ ਰੱਖਿਆ ਕੀਤੀ। ਜਹ ਰਾਖ ਲਈ ਪਤ ਪੈ ਦ੍ਰੁਪਤੀ, ਸਿਲ ਜਾ ਲਗਤਿਓ ਪਗ ਪਾਰ ਪਰੀ। ਜਿਸ ਨੇ ਦ੍ਰੋਪਦੀ ਦੀ ਪੱਤ ਢੱਕ ਲਈ ਅਤੇ ਜਿਸ ਦੇ ਪੈਰ ਲੱਗਦਿਆਂ ਹੀ ਸਿਲਾ ਬਣੀ ਅਹੱਲਿਆ ਦਾ ਪਾਰ ਉਤਾਰਾ ਹੋ ਗਿਆ। ਅਤ ਕੋਪਤ ਮੇਘਨ ਓ ਮਗਵਾ, ਇਹ ਰਾਖ ਲਈ ਨੰਦ ਲਾਲ ਧਰੀ। ਉਸ ਨੇ ਨੰਦ ਦਾ ਪੁੱਤਰ ਹੋ ਕੇ ਕ੍ਰੋਧਵਾਨ ਹੋਏ ਇੰਦਰ ਅਤੇ ਬੱਦਲਾਂ ਤੋਂ ਬ੍ਰਜ ਭੂਮੀ ਦੀ ਰੱਖਿਆ ਕੀਤੀ ਹੈ। ਮਗਵਾ ਜਿਹ ਫੇਰ ਦਈ ਪ੍ਰਤਨਾ, ਜਹ ਦੈਤ ਮਰੇ ਇਹ ਕਾਨ ਬਲੀ। ਇਹ ਕ੍ਰਿਸ਼ਨ ਅਜਿਹਾ ਬਲਵਾਨ ਹੈ ਜਿਸ ਨੇ ਇੰਦਰ ਦੀ ਸੈਨਾ ਪਰਤਾ ਦਿੱਤੀ ਹੈ ਅਤੇ ਦੈਂਤ ਮਾਰ ਸੁੱਟੇ ਹਨ।
ਜਿਹ ਕੋ ਜਨ ਨਾਮ ਜਪੈ ਮਨ ਮੈਂ, ਜਹ ਕੋ ਫੁਨ ਭਰਾਤ ਹੈ ਬੀਰ ਹਲੀ। ਜਿਸ ਦਾ ਮਨ ਵਿੱਚ ਲੋਕੀ ਨਾਮ ਜਪਦੇ ਹਨ ਅਤੇ ਜਿਸ ਦਾ ਭਰਾ ਬਲਰਾਮ ਤਕੜਾ ਯੋਧਾ ਹੈ। ਜਿਹ ਤੇ ਸਭ ਗੋਪਨ ਕੀ ਬਿਪਤਾ ਹਰ ਕੇ, ਕੁਪ ਤੇ ਛਿਨ ਮਾਹੇ ਟਲੀ। ਜਿਸ ਕਾਨਾ ਦੇ ਕ੍ਰੋਧ ਹੁੰਦੇ ਹੀ ਗਵਾਲਿਆਂ ਦੀ ਬਿਪਤਾ ਛਿਣ ਵਿੱਚ ਟਲ ਗਈ ਹੈ। ਤਿਹ ਕੋ ਲਖ ਕੈ ਉਪਮਾ ਭਗਵਾਨ ਕਰੈ, ਜਹ ਕੀ ਸੁਤ ਕੌਲ ਕਲੀ। ਜਿਸ ਦੀ ਉਪਮਾ ਬ੍ਰਹਮਾ ਕਰਦਾ ਹੈ, ਉਸ ਕਾਨਾ ਨੂੰ ਭਗਵਾਨ ਸਮਝ ਕੇ ਉਪਮਾ ਕਰਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।